ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀ ਮੱਝ ਸੇਲ ਲਈ ਲੈ ਕੇ ਆਏ ਜੀ। ਜਿਸ ਘਰ 'ਚ ਬਾਈ ਵੀਡੀਓ ਬਣਾ ਰਹੇ ਆ, ਵੀਰ ਦੇ ਘਰੇਲੂ ਪਸ਼ੂ ਰੱਖੇ ਹੋਏ ਆ, ਕੋਈ ਵਪਾਰ ਦਾ ਕੰਮ ਨਹੀਂ। ਆਓ ਪੁੱਛ ਲੈਣੇ ਬਾਈ ਤੁਹਾਡੇ। ਬਾਈ ਜੀ ਸਤਿ ਸ਼੍ਰੀ ਅਕਾਲ, ਹੋਰ ਠੀਕ ਹੋ?
ਸਤਿ ਸ਼੍ਰੀ ਅਕਾਲ ਬਾਈ ਜੀ।
ਵਧੀਆ ਬਾਈ?
ਹਾਂਜੀ ਵਧੀਆ ਬਾਈ ਜੀ, ਵਧੀਆ।
ਬਾਈ ਨਾਮ ਤੇ ਐਡਰੈਸ ਬੋਲ।
ਨਾਮ ਬਾਈ ਆਪਣਾ ਇਕਬਾਲ ਸਿੰਘ, ਪਿੰਡ ਆਪਣਾ ਬੀਲਾ ਤੇ ਜ਼ਿਲ੍ਹਾ ਬਰਨਾਲਾ ਲੱਗਦਾ ਆਪਾਂ ਨੂੰ।
ਤਹਿਸੀਲ ਬਾਈ?
ਤਹਿਸੀਲ ਵੀ ਤਪਾ ਬਾਈ ਆਪਣੀ।
ਤਹਿਸੀਲ ਤਪਾ ਜੀ।
ਤਪਾ ਨੇੜੇ ਪਿੰਡ ਬਾਈ?
ਨੇੜੇ ਪਿੰਡ ਵੀਰੇ ਟੱਲੇਵਾਲ, ਜਿਵੇਂ ਭੋਤਨਾ, ਗਹਿਲਾ, ਐ ਚੰਨਣਵਾਲ, ਇਹ ਪਿੰਡ ਲੱਗਦੇ ਆ।
ਹਾਂਜੀ, ਨੇੜੇ ਪਿੰਡ ਟੱਲੇ ਵਾਲੀ, ਗਹਿਲਾ ਲਾ ਲਓ ਜੀ, ਟੱਲੇ ਵਾਲਾ ਕਰਨ ਵਾਲਾ ਨੇੜੇ ਨੇੜੇ।
ਮੋਬਾਈਲ ਨੰਬਰ ਬੋਲ ਦਿਓ।
6239602700।
6239602700।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਇਹ ਮੱਝ ਦੇ ਨੇ, ਕਿਹੜਾ ਸੂਆ ਸੂੰਦੀ ਆ,
ਇਹ ਬਈ ਚੌਥਾ ਸੂਆ ਸੂੰਦੀ ਆ।
ਕਿੰਨੇ ਦਿਨ ਲੈਂਦੀ ਆ ਬਾਈ?
ਇਹ ਬਈ ਹਲੇ 10 ਕੁ ਦਿਨ ਰਹਿੰਦੀ ਆ ਤੇ ਇਹ ਵਧੀਆ ਦੁੱਧ ਦੀ ਮਾਲਕਣਾ, 10 ਲੀਟਰ ਦਾ ਦੁੱਧ ਆ,
ਠੀਕ ਆ, ਠੀਕ ਆ, ਠੀਕ ਆ ਬਾਈ, ਠੀਕ
ਬਾਕੀ ਸੇਵਾ।
ਬਾਕੀ ਸੇਵਾ ਤੇ ਆ।
ਆ। ਚੌਥਾ ਸੂਆ ਕਰਮ ਵਾਲੀ ਸੂੰਦੀ ਆ, ਬਾਈ ਦੇ ਘਰ ਦੀ ਮੱਝ ਆ, 10 ਲੀਟਰ ਆ ਜਿਹੜਾ ਦੁੱਧ ਦਾ ਰਿਕਾਰਡ ਆ। ਕੱਦ ਵਿੱਡ ਚੰਗਾ ਗਾ, ਠੀਕ ਆ, ਦਰਮਿਆਨਾ ਜਿਹਾ ਕੱਦ ਆ, ਰਾਜੀ ਫੁੱਲ ਆ, ਪਰ ਰਾਜੀ ਫੁੱਲ। ਸਿੰਗ ਕੁਆਲਿਟੀ ਨੇੜ ਤੋਂ ਚੈੱਕ ਕਰ ਲਓ, ਫੇਸ ਫੂਸ ਚੰਗਾ, ਥਣ ਬਹੁਤ ਚੰਗਾ ਲੱਗਿਆ ਨਾ, ਮੁੱਠੀ ਵਾਲਾ ਥਣ, ਕੱਚੀ ਜ਼ਰੂਰ ਆ।
ਹਾਂ ਬਈ।
ਦਿਨਾਂ ਜਾਂ ਤੇ ਲਾਉਂਦੀ ਆ?
ਬਈ 2 ਘੰਟੇ ਪਹਿਲਾਂ ਹੀ ਲਾਉਂਦੀ ਆ ਤੁਹਾਨੂੰ ਇਹ ਕਹੀਏ।
ਅੱਛਾ ਠੀਕ ਆ। ਬਾਈ ਕਹਿੰਦਾ ਸੂਣ ਤੋਂ 2 ਘੰਟੇ ਪਹਿਲਾਂ ਹੀ ਫੁੱਲ ਲੇਵਾ ਬਣਾ ਲੈਂਦੀ ਆ, ਮੌਕੇ ਤੇ ਲਾਉਂਦੀ ਆ ਹਨਾ ਥਣ।
ਬਾਕੀ ਬਈ ਆਪਦੀ ਚੈੱਕ ਕਰ ਲਿਓ, ਇੱਥੋਂ ਚੈੱਕ ਕਰਕੇ ਲੈ ਜਾਓ, ਆਪਣੀ ਇੱਥੇ ਘਰ ਤੱਕ ਗਾਰੰਟੀ ਹੁੰਦੀ ਹੈ।
ਠੀਕ ਆ ਬਾਈ, ਮਾੜੀ ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਚੰਗੀ ਆ ਬਾਈ ਮੱਝ, ਦੁੱਧ ਚੰਗਾ ਪਾਇਆ ਤੇ ਥਣ ਲੇਵਾ ਚੰਗਾ, ਕੱਚੀ ਜ਼ਰੂਰ ਆ, ਹਜੇ ਦਿਨ ਲੈਂਦੀ ਆ। ਉਦੋਂ ਨੂੰ ਅਡਰ ਦੀ ਕੁਆਲਿਟੀ ਜਿਹੜੀ ਨੇ ਵਧੀਆ ਤਿਆਰ ਕਰ ਲੈਣੀ ਆ। ਤੋਰਾ ਤਾਰਾ ਕਰਮ ਵਾਲੀ ਦਾ ਚੰਗਾ ਗਾ ਬਾਈ। ਮੁੱਲ ਕੀ ਆ ਭਰਾ ਦਾ?
ਮਤਲਬ ਬਈ ਆਪਾਂ ਫੋਨ ਤੇ ਕਰਾਂਗੇ, ਜਾਇਜ਼ ਹੋਊ ਬਈ ਕੋਈ।
ਜਾਇਜ਼ ਹੋ? ਠੀਕ ਆ। ਮੁੱਲ ਬਾਈ ਕਹਿੰਦਾ ਇਹਦਾ ਆਪਾਂ ਫੋਨ ਤੇ ਕਰਾਂਗੇ ਤੇ ਮੁੱਲ ਆ ਜਿਹੜਾ ਬਿਲਕੁਲ ਜਾਇਜ਼ ਕਰਾਂਗੇ ਮੱਝ ਦੇ ਹਿਸਾਬ ਨਾਲ। ਆ ਰਾਜੀ ਚੰਗੀ ਆ, ਅਡਰ ਦੀਆਂ ਢਿੱਲਾਂ ਦੱਸਦੀਆਂ, ਅਡਰ ਵਾਕਈ ਸੋਹਣਾ ਤਿਆਰ ਕਰ ਲਓ। ਕੱਚੀ ਜ਼ਰੂਰ ਆ, ਥਣ ਬਹੁਤ ਚੰਗਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਮੁੱਲ ਜਾਇਜ਼ ਹੀ ਹੋਊਗਾ ਨਾ ਬਾਈ?
ਹਾਂ ਬਈ ਜਾਇਜ਼ ਹੀ ਹੋਊ।
ਠੀਕ। ਤੇ ਕਿਸੇ ਵੀਰ ਨੂੰ ਬਾਈ ਮੱਝ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਬਾਈ।